ਦੇਖੋ, ਹਜੇ ਸਰਕਾਰ ਨੂੰ ਦੋ ਸਾਲ ਹੋਏ ਆ, ਹਜੇ ਬੜੇ ਮੁੱਦੇ ਆ ਕਿ ਜਿਹੜੇ ਸਾਡੇ ਸੀਐਮ ਸਾਹਿਬ ਨੇ ਸਟ੍ਰੈਟਜੀ ਬਣਾਈ ਹੋਈ ਹੈ ਕਿ ਇਸ ਇਲੈਕਸ਼ਨ ਤੋਂ ਬਾਅਦ ਸਾਰਾ ਉਹਨਾਂ ਨੇ ਇੱਕ ਵਾਰੀ ਯੂਥ ਦੀ ਸਾਰੀ ਮੀਟਿੰਗ ਸੱਦੀ ਹੋਈ ਹੈ। ਜਿਹੜੇ ਜਿਹੜੇ ਮੁੱਦੇ ਉਹਨਾਂ ਨੇ ਉਹਨਾਂ ਦੇ ਨੋਟਿਸ 'ਚ ਹੋਏ ਹੋਏ ਆ, ਜਿਵੇਂ ਬੇਰੁਜ਼ਗਾਰੀ ਹੈ ਸਭ ਤੋਂ ਵੱਡਾ ਮੁੱਦਾ, ਡਰੱਗ ਹੈ, ਨਸ਼ਾ ਵਾ। ਬਸ ਮੇਰੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਦੇਖੋ, ਤੁਸੀਂ ਸਾਡਾ ਪੰਜਾਬ ਦਾ ਭਵਿੱਖ ਜੇ, ਯੂਥ ਜਿਹੜਾ ਵਾ ਪੰਜਾਬ ਦਾ ਭਵਿੱਖ ਹੈ। ਤੁਹਾਡੇ 'ਚ ਅਗਰੈਸ਼ਨ ਹੈ ਸਾਡੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ। ਚੰਗੇ ਰਾਹਾਂ 'ਚ ਚੱਲੋ, ਚੰਗੀ ਸੋਚ ਰੱਖੋ। ਇਹ ਨਾ ਸੋਚੋ ਕਿ ਪੰਜਾਬ ਸਿਰਫ ਲੀਡਰ ਹੀ ਸਵਾਰਨਗੇ। ਤੁਹਾਡਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਯੂਥ ਦੀ ਕਿ ਅਸੀਂ ਆਪਣੀ ਆਪਣੀ ਰਿਸਪੌਂਸਿਬਿਲਿਟੀ ਸਮਝ ਕੇ ਪੰਜਾਬ ਨੂੰ ਚੰਗੇ ਰਾਹ 'ਤੇ ਲੈ ਕੇ ਜਾਈਏ, ਜੋ ਕਿ ਸਾਡਾ ਪੰਜਾਬ ਸਾਡਾ ਇਕੱਲਾ ਲੀਡਰਾਂ ਦਾ ਨਹੀਂ, ਸਾਡਾ ਸਾਰਿਆਂ ਦਾ ਵਾ। ਤੇ ਅਸੀਂ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣਾ ਘਰ ਦਾ ਆਲਾ ਦੁਆਲਾ ਸਵਾਰ ਕੇ ਤੇ ਆਪਾਂ ਚੰਗੀ ਭਵਿੱਖ ਆਪਣੇ ਸਾਰੇ ਯੂਥ ਨੂੰ ਦਈਏ।
ਤੇ ਤੇਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਆਪਣੇ ਦਫ਼ਤਰ ਵਿੱਚ ਇਕੱਠ ਕਰਕੇ ਉੱਥੋਂ ਅਸੀਂ ਇਦਾਂ ਹੀ ਤੁਰ ਕੇ ਮਤਲਬ ਜਿਹੜਾ ਉਹ ਜਾ ਕੇ ਕੋਰਟ ਦੇ ਵਿੱਚ ਡੀਸੀ ਸਾਹਿਬ ਦੇ ਕੋਲ ਚੋਣ ਕਮਿਸ਼ਨ ਦੇ ਪੇਪਰ ਦਾਖਲ ਕਰਾਂਗੇ।
Admission open. D R Junior Campus, Playpen, Nursery, L K G, U K G, C B S E pattern, smart classes, limited seats. D R Modern Senior Secondary School, Playpen to ten plus two class, English medium, plus one and plus two, medical, non-medical, commerce, arts. Do direct tenth and ten plus two with science. Approved study center, Government of India. Contact zero one eight three two two five eight two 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 nine seven seven nine zero seven three seven two two. Opposite of Thumbs Up Factory, G T Road, Chheharta, Amritsar.
Motorcycle rally ਕੱਢੀ ਜਾ ਰਹੀ ਹੈ, ਉਹ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜੀ?
ਮੇਰਾ ਨਾਮ ਨਵਜੋਤ ਗਰੋਵਰ ਹੈ, ਮੈਂ ਸਟੇਟ ਦਾ ਜੁਆਇੰਟ ਸੈਕਟਰੀ ਹਾਂ ਯੂਥ ਦਾ ਆਮ ਆਦਮੀ ਪਾਰਟੀ ਤੋਂ। ਤੇ ਅੱਜ ਅਸੀਂ ਇੱਕ ਬਹੁਤ ਵਿਸ਼ਾਲ ਬਾਈਕ ਰੈਲੀ ਕੱਢ ਰਹੇ ਹਾਂ। ਤੁਹਾਨੂੰ ਪਤਾ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ। ਅਸੀਂ ਇਲੈਕਸ਼ਨ ਦੇ ਵਿੱਚ ਐਤਕੀ ਜਿਹੜਾ ਸਾਡਾ ਯੂਥ ਹੈ ਉਹ ਬੜੇ ਵੱਡੇ ਪੱਧਰ ਤੇ ਰੀੜ੍ਹ ਦੀ ਹੱਡੀ ਬਣ ਕੇ ਕੰਮ ਕਰੇਗਾ। ਸਾਡੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇੱਥੇ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਠੋਕ ਕੇ ਮਦਦ ਕਰ ਰਹੇ ਹਾਂ ਤੇ ਐਤਕੀ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਨੌਜਵਾਨ ਹਮੇਸ਼ਾ ਹੀ ਅ, ਅਹਿਮ ਭੂਮਿਕਾ ਨਿਭਾਉਂਦਾ ਹੈ, ਲੇਕਿਨ ਲੱਗਦਾ ਕਿਹੜੇ ਕਿਹੜੇ ਮੁੱਦੇ ਨੇ ਹਜੇ ਵੀ ਨੌਜਵਾਨਾਂ ਜਿਹੜੇ ਹੱਲ ਹੋਣ ਵਾਲੇ ਬਾਕੀ ਨੇ?
ਦੇਖੋ, ਹਜੇ ਸਰਕਾਰ ਨੂੰ ਦੋ ਸਾਲ ਹੋਏ ਆ, ਹਜੇ ਬੜੇ ਮੁੱਦੇ ਆ ਕਿ ਜਿਹੜੇ ਸਾਡੇ ਸੀਐਮ ਸਾਹਿਬ ਨੇ ਸਟ੍ਰੈਟਜੀ ਬਣਾਈ ਹੋਈ ਹੈ ਕਿ ਇਸ ਇਲੈਕਸ਼ਨ ਤੋਂ ਬਾਅਦ ਸਾਰਾ ਉਹਨਾਂ ਨੇ ਇੱਕ ਵਾਰੀ ਯੂਥ ਦੀ ਸਾਰੀ ਮੀਟਿੰਗ ਸੱਦੀ ਹੋਈ ਹੈ। ਜਿਹੜੇ ਜਿਹੜੇ ਮੁੱਦੇ ਉਹਨਾਂ ਨੇ ਉਹਨਾਂ ਦੇ ਨੋਟਿਸ 'ਚ ਹੋਏ ਹੋਏ ਆ, ਜਿਵੇਂ ਬੇਰੁਜ਼ਗਾਰੀ ਹੈ ਸਭ ਤੋਂ ਵੱਡਾ ਮੁੱਦਾ, ਡਰੱਗ ਹੈ, ਨਸ਼ਾ ਵਾ, ਇਹ ਜਿਹੜੇ ਇਹਨਾਂ ਨੇ ਆਹ ਜਿਹੜੇ ਮੁੱਦੇ ਉਹਨਾਂ ਨੇ ਇਹਦੇ ਤੇ ਉਹਨਾਂ ਨੇ ਨਕੇਲ ਕੱਸਣੀ ਵੀ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਉਸ ਦਿਨ ਮੇਰੇ ਨਾਲ ਸ਼ੇਅਰ ਕੀਤਾ ਸੀ ਕਿ ਉਹਨਾਂ ਨੇ ਬੜੀ ਇੰਡਸਟਰੀਆਂ ਨਾਲ ਮੀਟਿੰਗ ਕੀਤੀ ਹੋਈ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਵਿੱਚ ਆ ਕੇ ਇੱਥੇ ਇਨਵੈਸਟਮੈਂਟ ਕਰਨਗੇ ਕਿ ਸਾਡੇ ਯੂਥ ਨੂੰ ਰੁਜ਼ਗਾਰ ਮਿਲੇਗਾ।
ਲੇਕਿਨ ਲੱਗਦਾ ਕਿ ਪੰਜਾਬ ਨੂੰ ਹਮੇਸ਼ਾ ਹੀ ਨਸ਼ੇ ਦੇ ਨਾਲ ਲੈ ਕੇ ਨੌਜਵਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ? ਹਾਲਾਂਕਿ ਨੌਜਵਾਨ ਕਹਿੰਦੇ ਨੇ ਕਿ ਨਸ਼ਾ ਖਤਮ ਕਰਨ ਲਈ ਕੋਸ਼ਿਸ਼ ਹਰ ਇੱਕ ਸਰਕਾਰ ਜਿਹੜੀ ਉਹ ਕਰਦੀ ਨਜ਼ਰ ਆਉਂਦੀ ਹੈ।
ਦੇਖੋ, ਮੈਂ ਤਾਂ ਤੁਹਾਨੂੰ ਭਰਾਵਾਂ ਦੇ ਤੌਰ ਤੇ ਇੱਕ ਸਾਰਿਆਂ ਨੂੰ ਬੇਨਤੀ ਕਰਾਂਗਾ, ਇੱਕ ਵਾਰੀ ਆਪਣਾ ਐਨਾਲਾਈਜ਼ ਕਰੋ ਕਿ ਪੂਰੇ ਵਰਲਡ ਦਾ, ਤੇ ਤੁਸੀਂ ਜੇ ਦੇਖੋਗੇ ਸਭ ਤੋਂ ਨਸ਼ਾ ਘੱਟ ਸਾਡੇ ਪੰਜਾਬ 'ਚ ਹੈ।
ਹੂੰ ਹੂੰ
ਤੁਸੀਂ ਬੰਬੇ 'ਚ ਦੇਖ ਲਓ, ਬਾਕੀ ਦੇਖ ਲਓ, ਦਿੱਲੀ ਦੇਖ ਲਓ, ਹਰ ਜਗ੍ਹਾ ਤੇ ਨਸ਼ਾ ਹੈ, ਪਰ ਸਾਡੇ ਪੰਜਾਬ ਦੇ ਵਿੱਚ ਫਿਰ ਵੀ ਕੰਪੈਰੀਟਿਵਲੀ ਘੱਟ ਹੈ।
ਹੂੰ
ਬਟ ਸਾਡੇ ਪੰਜਾਬ ਨੂੰ ਨਾ ਬਦਨਾਮ ਜ਼ਿਆਦਾ ਕੀਤਾ ਜਾਂਦਾ ਹੈ ਕਿ ਦੇਖੋ, ਜੇ ਤੁਸੀਂ ਪੰਜਾਬ ਨੂੰ ਬਦਨਾਮ ਨਹੀਂ ਕਰੋਗੇ ਨਸ਼ਾ ਜ਼ਿਆਦਾ ਹੈ ਜਾਂ ਕਹਿ ਕੇ, ਇੱਥੇ ਆਉਣ ਵਾਲੀਆਂ ਹੋਰ ਇੰਡਸਟਰੀਆਂ ਜਾਂ ਬੜੇ ਬੜੇ ਇੱਥੇ ਇਨਵੈਸਟਮੈਂਟ ਆਉਣਗੀਆਂ। ਜਦੋਂ ਆਪਾਂ ਆਪ ਹੀ ਆਪਣੇ ਮੂੰਹੋਂ ਬੋਲੀ ਜਾਵਾਂਗੇ ਕਿ ਪੰਜਾਬ 'ਚ ਨਸ਼ਾ ਬੜਾ ਹੈ, ਪੰਜਾਬ ਬਦਨਾਮ ਹੈ, ਤੇ ਕੌਣ ਇੱਥੇ ਆ ਕੇ ਇਨਵੈਸਟ ਕਰੇਗਾ?
ਤੇ ਰਾਜਨੀਤਿਕ ਲੀਡਰ ਹੀ ਤੇ ਕਹਿੰਦੇ ਨੇ ਕਿ ਨਸ਼ਾ ਹੈਗਾ, ਜਿਵੇਂ ਤੁਸੀਂ ਫਿਰ ਦੱਸਿਆ ਕਿ ਨਸ਼ੇ ਦਾ ਮੁੱਦਾ ਜ਼ਰੂਰ ਹੈਗਾ, ਕਿ ਲੱਗਦਾ ਨਹੀਂ ਕਿ ਫਿਰ ਇਸ ਚੀਜ਼ ਨੂੰ ਆਪਾਂ ਗੁਰੇਜ਼ ਕਰਨ ਦੀ?
ਨਹੀਂ, ਜਿਹੜੇ ਪੁਰਾਣੇ ਗੁੰਝਲ ਲੱਗੇ ਨੇ, ਪੁਰਾਣੀਆਂ ਗੱਲਾਂ, ਦੇਖੋ ਲੋਕੀ ਓਪੋਜੀਸ਼ਨਾਂ ਦੇ ਵਿੱਚ ਇਲਜ਼ਾਮ ਲਾਉਂਦੇ ਨੇ। ਅਸੀਂ ਇਸ ਵੇਲੇ ਰੂਲਿੰਗ 'ਚ ਆ, ਸਾਨੂੰ ਪਤਾ ਜਿਹੜੀਆਂ ਪੁਰਾਣੀ ਗੁੰਝਲਾਂ ਪੁਰਾਣੀਆਂ ਸਰਕਾਰਾਂ ਸਾਡੇ ਤੱਕ ਦੇ ਕੇ ਗਈਆਂ, ਉਹ ਖੋਲ੍ਹਣੀਆਂ ਬੜਾ ਔਖਾ ਕੰਮ ਹੈ। ਉਹ ਆਉਣ ਵਾਲੇ ਟਾਈਮ ਦੇ ਵਿੱਚ ਸੀਐਮ ਸਾਹਿਬ ਨੇ ਪੂਰੀ ਨਕੇਲ ਕੱਸਣੀ ਹੈ।
ਲੇਕਿਨ ਉਹ ਕਹਿੰਦੇ ਕਿ ਨਸ਼ਾ ਦੀ ਤਾਂ ਹੋਮ ਡਿਲੀਵਰੀ ਸ਼ੁਰੂ ਹੋ ਗਈ, ਘਰ ਤੱਕ ਨਸ਼ਾ ਪਹੁੰਚਣਾ ਸ਼ੁਰੂ ਹੋ ਗਿਆ।
ਤੁਸੀਂ ਦੇਖੋ, ਮੇਰੇ ਹਿਸਾਬ ਨਾਲ ਇਹ ਕੱਲ੍ਹ ਕੇ ਪਰਸੋਂ ਇੱਕ ਅਖਬਾਰ 'ਚ ਬਿਆਨ ਲੱਗਾ ਸੀ, ਜਿੰਨਾ ਨਸ਼ਾ ਇਸ ਮਹੀਨੇ ਦੇ ਵਿੱਚ ਫੜਿਆ ਗਿਆ, ਇੰਨਾ ਕਦੀ ਪੂਰੇ ਪੂਰੇ ਦੇਸ਼ 'ਚ ਨਹੀਂ ਫੜਿਆ ਗਿਆ ਜਿੰਨਾ ਇਹ ਇਸ ਮਹੀਨੇ ਦੇ ਵਿੱਚ।
ਕੀ ਲੱਗਦਾ ਨਹੀਂ ਫਿਰ ਨਸ਼ਾ ਵਧਿਆ ਵੀ ਹੋਊ? ਜਿੰਨਾ ਫੜਿਆ ਜਾਵੇ, ਕਹਿੰਦੇ ਚਾਰ ਗੁਣਾ ਨਸ਼ਾ ਵਿਕ ਜਾਂਦਾ, ਉਸ ਤੋਂ ਬਾਅਦ ਨਾ ਫੜਿਆ ਜਾਂਦਾ।
ਨਹੀਂ, ਦੇਖੋ, ਜੇ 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 ਅੱਜ ਜਿਹੜਾ ਫੜਿਆ ਜਾਂਦਾ ਵਾ, ਉਹ ਵੀ ਤੇ ਇੱਕ ਉਪਲਬਧੀ ਹੈ ਨਾ ਕਿ ਜੇ ਨਸ਼ਾ ਫੜਿਆ ਜਾ ਰਿਹਾ।
ਡਾਟੇ ਆ ਸਰਕਾਰੀ।
ਹੁਣ ਇਹ ਵੱਧ ਵਿਕ ਰਿਹਾ, ਨਹੀਂ ਵਿਕ ਰਿਹਾ, ਉਹਦੇ ਵਿੱਚ ਦੇਖੋ ਸਾਡੀਆਂ ਏਜੰਸੀਆਂ ਲੱਗੀਆਂ, ਸਾਡੀ ਪੁਲਿਸ ਲੱਗੀ ਹੈ, ਜੋ ਕਿ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਆਪਣੇ ਵੱਲੋਂ ਬੈਸਟ ਐਫਰਟ ਕਰ ਰਹੀ ਹੈ ਕਿ ਜਿਹੜਾ ਨਸ਼ਾ ਵਾ ਉਹ ਬਿਲਕੁਲ ਆਪਾਂ ਖਤਮ ਕਰ ਦਈਏ।
ਅਨਐਮਪਲੋਇਮੈਂਟ ਤੇ ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਨੌਜਵਾਨ ਇੱਥੇ ਨੇ, ਕਈਆਂ ਨੂੰ ਰੋਜ਼ਗਾਰ ਦੀ ਜ਼ਰੂਰਤ ਹੋਏਗੀ, ਕੀ ਲੱਗਦਾ ਕਿ ਸਰਕਾਰ ਕਰੇਗੀ ਜੀ ਰੋਜ਼ਗਾਰ?
ਦੇਖੋ, ਅਸੀਂ ਆਪ ਅੱਗੇ ਲੱਗੇ ਹਾਂ, ਯੂਥ ਰਿਪਰੈਜ਼ੈਂਟੇਟਿਵ ਬਣ ਕੇ ਸੀਐਮ ਸਾਹਿਬ ਦੇ ਕੋਲ ਬਹਿ ਕੇ ਉਹਨਾਂ ਨੂੰ ਅਰਜ਼ ਕਰਾਂਗੇ ਕਿ ਆਉਣ ਵਾਲਾ ਟਾਈਮ ਜਿਹੜਾ ਵਾ, ਯੂਥ ਸਾਡਾ ਭਵਿੱਖ ਹੈ। ਜਦੋਂ ਅਸੀਂ ਸਾਰਾ ਯੂਥ ਇਕੱਠੇ ਹੋ ਕੇ ਸੀਐਮ ਸਾਹਿਬ ਦੀ ਬਾਂਹ ਬਣਾਂਗੇ, ਰੀੜ੍ਹ ਦੀ ਹੱਡੀ ਬਣਾਂਗੇ, ਤੇ ਸਾਡੀ ਕਿਉਂ ਨਹੀਂ ਸੁਣਨਗੇ? ਜਦੋਂ ਅਸੀਂ ਸੀਐਮ ਸਾਹਿਬ ਨੂੰ ਦੱਸਾਂਗੇ ਕਿ ਸਾਡੇ ਯੂਥ ਭਰਾ ਬੇਰੁਜ਼ਗਾਰ ਹੈ, ਕਿਸੇ ਕਰਕੇ ਬੇਰੁਜ਼ਗਾਰ ਹੈ, ਉਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਇੰਡਸਟਰੀ ਵੱਲ ਬਹੁਤ ਧਿਆਨ ਹੈ। ਤੁਸੀਂ ਦੇਖੋ ਕਿ ਇਕੱਲੇ ਆਮ ਆਦਮੀ ਪਾਰਟੀ ਇਕੱਲੀ ਸਿਰਫ ਆਮ ਆਦਮੀ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ ਦਿੱਤੀ, ਆਉਣ ਵਾਲੇ ਉਹਨਾਂ ਦਾ ਸੈਕਿੰਡ ਪ੍ਰੋਜੈਕਟ ਇੰਡਸਟਰੀ ਨੂੰ ਸਬਸਿਡੀ ਦੇ ਰਹੇ ਆ।
ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਬਿਜਲੀ ਤੁਹਾਨੂੰ ਇੰਡਸਟਰੀ ਵਾਲੇ ਵੀ ਬੜੇ ਭਰਾ ਖੁਸ਼ ਨਜ਼ਰ ਆਉਣਗੇ ਕਿ ਉਹਨਾਂ ਨੂੰ ਬਿਜਲੀ ਦੇ ਵਿੱਚ ਵੀ ਬੜੀ ਰਾਹਤ ਮਿਲੇਗੀ।
ਲੇਕਿਨ ਜੇ ਹੁਣ ਦੀ ਗੱਲ ਕੀਤੀ, ਇੱਕ ਬਜ਼ੁਰਗ ਮਿਲੇ, ਕਹਿੰਦੇ ਪੱਚੀ ਸੌ ਰੁਪਇਆ ਪੈਨਸ਼ਨ ਦੇਣ ਦੀ ਗੱਲ ਕੀਤੀ, ਹਜੇ ਤੱਕ ਉਹ ਵੀ ਨਹੀਂ ਮਿਲ ਸਕੀ, ਜੇ ਪੰਦਰਾਂ ਸੌ ਉਹ ਵੀ ਨਹੀਂ ਆਇਆ। ਕੀ ਲੱਗਦਾ ਕਿ ਇਹ ਸੈਟਬੈਕ ਨਹੀਂ ਆ ਲੋਕਾਂ ਦੇ?
ਦੇਖੋ, ਸੀਐਮ ਸਾਹਿਬ ਨਾ ਬੜੇ ਇਮਾਨਦਾਰ ਬੰਦੇ ਨੇ, ਉਹਨਾਂ ਕੋਲ ਨਾ ਝੂਠ ਨਹੀਂ ਬੋਲਿਆ ਜਾਂਦਾ।
ਉਹਨਾਂ ਨੇ ਜੇ ਤੁਹਾਨੂੰ ਕਹਿ ਤਾ ਨਾ ਕਿ ਹਜ਼ਾਰ ਰੁਪਈਆ ਸਾਡੇ ਭੈਣਾਂ ਨੂੰ, ਬੀਬੀਆਂ ਨੂੰ ਆਏਗਾ, ਜੇ ਅੱਜ ਇਲੈਕਸ਼ਨ ਦੇ ਵਿੱਚ ਕਹਿ ਦਿੰਦੇ ਕਿ ਜੀ ਮੈਂ ਦੇ ਰਿਹਾ, ਦੋ ਵਾਰੀ ਦੇ ਕੇ ਬੰਦ ਕਰ ਦਿੰਦੇ। ਫਿਰ ਅੱਜ ਉਹ ਇਮਾਨਦਾਰ ਬੰਦੇ ਨੇ, ਉਹਨਾਂ ਨੇ ਇਸ ਚੀਜ਼ ਦਾ ਦੇਖਿਆ ਕਿ ਮੈਂ ਕਿਸੇ ਨਾਲ ਝੂਠ ਨਹੀਂ ਬੋਲਣਾ, ਮੈਂ ਕਿਸੇ ਨਾਲ ਫਰਲੋ ਨਹੀਂ ਮਾਰਨੀ, ਮੈਂ ਜੈਨੂਅਨ ਬੇਸ ਤੇ ਜਦੋਂ ਮੈਨੂੰ ਲੱਗੇਗਾ ਕਿ ਮੈਂ ਸਾਰੀਆਂ ਟੀਮਾਂ ਸੈੱਟ ਹੋ ਗਈਆਂ, ਜਦੋਂ ਬੀਬੀਆਂ ਦੇ ਖਾਤੇ 'ਚ ਹਜ਼ਾਰ ਰੁਪਈਆ, ਉਹ ਵੀ ਤੁਸੀਂ ਦੇਖਣਾ ਬੜੀ ਜਲਦੀ ਜਲਦੀ ਆ ਰਹੇ ਆ।
ਹੂੰ ਇਹ ਮੋਟਰਸਾਈਕਲ ਰੈਲੀ ਹੁਣ ਕਿੱਥੋਂ ਸ਼ੁਰੂ ਹੋਏਗੀ, ਕਿੱਧਰ ਕਿੱਧਰ ਜਾਏਗੀ ਜੀ ਇਹ?
ਮੋਟਰਸਾਈਕਲ ਰੈਲੀ ਜਿਹੜੀ ਹੈ ਨਾ, ਇਸ ਵੇਲੇ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਤੋਂ ਸ਼ੁਰੂ ਹੋ ਕੇ ਰਣਜੀਤ ਐਵਨਿਊ ਹੁੰਦੇ, ਸਾਰਾ ਰਣਜੀਤ ਐਵਨਿਊ ਚੱਕਰ ਲੈ ਕੇ ਪਾਰਟੀ ਦਫ਼ਤਰ ਅਸੀਂ ਮੁਕਾਵਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਤੌਰ ਤੇ ਨੌਜਵਾਨਾਂ ਨੂੰ?
ਮੇਰੇ ਭਰਾਵਾਂ, ਖਾਸ ਮੇਰੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਦੇਖੋ, ਤੁਸੀਂ ਸਾਡਾ ਪੰਜਾਬ ਦਾ ਭਵਿੱਖ ਜੇ, ਯੂਥ ਜਿਹੜਾ ਵਾ ਪੰਜਾਬ ਦਾ ਭਵਿੱਖ ਹੈ। ਤੁਹਾਡੇ 'ਚ ਅਗਰੈਸ਼ਨ ਹੈ ਸਾਡੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ। ਚੰਗੇ ਰਾਹਾਂ 'ਚ ਚੱਲੋ, ਚੰਗੀ ਸੋਚ ਰੱਖੋ। ਇਹ ਨਾ ਸੋਚੋ ਕਿ ਪੰਜਾਬ ਸਿਰਫ ਲੀਡਰ ਹੀ ਸਵਾਰਨਗੇ। ਤੁਹਾਡਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਯੂਥ ਦੀ ਕਿ ਅਸੀਂ ਆਪਣੀ ਆਪਣੀ ਰਿਸਪੌਂਸਿਬਿਲਿਟੀ ਸਮਝ ਕੇ ਪੰਜਾਬ ਨੂੰ ਚੰਗੇ ਰਾਹ 'ਤੇ ਲੈ ਕੇ ਜਾਈਏ, ਜੋ ਕਿ ਸਾਡਾ ਪੰਜਾਬ ਸਾਡਾ ਇਕੱਲਾ ਲੀਡਰਾਂ ਦਾ ਨਹੀਂ, ਸਾਡਾ ਸਾਰਿਆਂ ਦਾ ਵਾ। ਅਤੇ ਅਸੀਂ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣਾ ਘਰ ਦਾ ਆਲਾ ਦੁਆਲਾ ਸਵਾਰ ਕੇ ਅਤੇ ਆਪਾਂ ਚੰਗੀ ਭਵਿੱਖ ਆਪਣੇ ਸਾਰੇ ਯੂਥ ਨੂੰ ਦਈਏ।
ਸਾਡਾ ਯੂਥ ਵਿੰਗ ਜਿਹੜਾ ਉਹ ਅੱਜ ਬਾਈਕ ਰੈਲੀ ਕਰ ਰਿਹਾ ਔਰ ਇਹ ਬਾਈਕ ਰੈਲੀ ਸਾਰੇ ਹਲਕੇ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਇਹ ਚੱਲ ਰਹੀ। ਇੱਥੇ ਅੱਜ ਚੱਲੂਗਾ ਔਰ ਇਹ ਇਹਨਾਂ ਦਾ ਰੂਟ ਤੈਅ ਹੈ ਜਿੱਧਰ ਦੀ ਇਹਨੇ ਜਾਣਾ। ਔਰ ਤੁਸੀਂ ਦੇਖ ਲਓ ਵੀ ਨੌਜਵਾਨਾਂ 'ਚ ਕਿੰਨਾ ਉਤਸ਼ਾਹ ਹੈ। ਸੋ ਮੈਂ ਹਰੀ ਝੰਡੀ ਦੇਣ ਆਇਆ ਉਹਨਾਂ ਨੂੰ।
ਧਾਲੀਵਾਲ ਸਾਹਿਬ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ?
ਪੂਰੀ ਪੂਰੀ ਰਾਤ, ਪੂਰੀ ਰਾਤ।
ਧਾਲੀਵਾਲ ਸਾਹਿਬ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਦੇਖ ਰਹੇ ਹੋ ਜੀ?
ਕਿਹਦਾ? ਮੈਨੂੰ ਲੱਗਦਾ ਕਿ ਬਾਈ ਤੇਈ ਦੇ ਲਾਗੇ, ਕਿਉਂਕਿ ਪਹਿਲਾਂ ਦੂਜੀਆਂ ਸਟੇਟਾਂ ਜਾਣਗੇ ਜਿੱਥੇ ਪਹਿਲਾਂ ਇਲੈਕਸ਼ਨ, ਸਾਡੇ ਫਿਰ ਅਖੀਰ 'ਚ ਆ, ਉਹਦੇ ਹਿਸਾਬ ਨਾਲ ਆਉਣਗੇ ਕੇਜਰੀਵਾਲ ਸਾਹਿਬ ਆਉਣਗੇ।
ਧਾਲੀਵਾਲ ਸਾਹਿਬ, ਕੱਲ੍ਹ ਨੋਮੀਨੇਸ਼ਨ ਫਾਈਲ ਕਿੱਧਰ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ?
ਨੌਜਵਾਨਾਂ ਦਾ ਵੀ, ਸਾਰੇ ਅੰਮ੍ਰਿਤਸਰੀਆਂ ਦਾ ਉਤਸ਼ਾਹ ਬੜਾ। ਅੱਜ ਜਿੱਤ ਰਹੇ, ਬਹੁਤ ਵੱਡੀ ਗਿਣਤੀ, ਹਾਂ ਜਿੱਤ।
ਧਾਲੀਵਾਲ ਸਾਹਿਬ, ਕਿੱਦਾਂ ਤੇ ਨੋਮੀਨੇਸ਼ਨ ਕਿੱਧਰ ਫਾਈਲ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ? ਨੋਮੀਨੇਸ਼ਨ ਕਿੱਧਰ ਫਾਈਲ ਕੀਤੀ ਜਾਏਗੀ ਜੀ?
ਮੈਂ ਤੇ ਤੇਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਆਪਣੇ ਦਫ਼ਤਰ ਵਿੱਚ ਇਕੱਠ ਕਰਕੇ ਉੱਥੋਂ ਅਸੀਂ ਇੱਦਾਂ ਹੀ ਤੁਰ ਕੇ ਮਤਲਬ ਜਿਹੜਾ ਉਹ ਜਾ ਕੇ ਕੋਰਟ ਦੇ ਵਿੱਚ ਡੀਸੀ ਸਾਹਿਬ ਦੀ ਕੋਲ ਚੋਣ ਕਮਿਸ਼ਨ ਦੇ ਪੇਪਰ ਦਾਖਲ ਕਰਾਂ।
ਧਾਲੀਵਾਲ ਸਾਹਿਬ, ਕੀ ਸਿੰਪਲ ਤਰੀਕੇ ਦੇ ਨਾਲ ਨੋਮੀਨੇਸ਼ਨ ਕੀਤੀਆਂ ਜਾਣਗੀਆਂ ਕਿ ਜਿਸ ਤਰ੍ਹਾਂ ਕੱਲ ਬੀਜੇਪੀ ਵੱਲੋਂ ਕਰਵਾਇਆ ਗਿਆ ਉਸ ਤਰ੍ਹਾਂ ਤਿਆਰੀਆਂ ਰਹਿਣਗੀਆਂ?
ਨਹੀਂ ਨਹੀਂ, ਅਸੀਂ ਜੇ ਮਤਲਬ ਪਹਿਲੀ ਗੱਲ ਤਾਂ ਇਹ ਸੋਚਦੇ ਹਾਂ ਕਿ ਮਤਲਬ ਬਿਲਕੁਲ ਸਿੰਪਲ ਨਾ ਕਰੀਏ। ਜੇ ਮਤਲਬ ਆਪਣੇ ਵਰਕਰ ਵੀ ਨਾਲ ਖੜਦੇ ਹੋਣ ਤਾਂ ਬਿਲਕੁਲ ਇੱਦਾਂ ਤੁਰ ਕੇ ਜਾਣਗੇ, ਆਰਾਮ ਨਾਲ ਜਾਣਗੇ, ਕੋਈ ਸ਼ਹਿਰ ਵਾਸੀਆਂ ਨੂੰ ਕੋਈ ਡਿਸਟਰਬ ਨਹੀਂ। ਹਾਂ, ਬਹੁਤ ਅੱਛਾ।
ਆਓ ਬਾਈਕ ਤੇ ਆਓ, ਬਾਈਕ ਤੇ ਇੰਟਰਵਿਊ ਦਿੰਦੇ ਬਾਕੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ! ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ! ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!